ਕੋਈ ਮੰਡੀਆਂ 'ਚ ਆਪਾਂ ਨੂੰ ਕੋਈ ਦਿੱਕਤ ਆ ਰਹੀ ਜੀ? ਕੋਈ ਦੱਸੋ, ਕੋਈ ਫਸਲ ਵੇਚਣ 'ਚ?
ਕੋਈ ਦਿੱਕਤ ਨਹੀਂ।
ਝਾੜ ਤੇ ਚਲੋ ਘਾਟਾ ਅਸੀਂ ਸਮਝਦੇ ਹਾਂ, ਹਨਾ?
ਮਾਲਕ ਦੀ
ਝਾੜ ਤੇ ਕਾਫੀ ਘਟ ਗਿਆ ਪਿਛਲੇ ਸਾਲ ਨਾਲੋਂ।
ਇਹਦਾ ਦਾਤੇ ਦੇ ਹੱਥ।
ਹੋਰ ਕੋਈ ਦਿੱਕਤ ਹੈ? ਕੋਈ ਸਾਡੀ ਆੜ੍ਹਤੀਆਂ ਦੀ ਕੋਈ ਡਿਊਟੀ ਹੈ, ਦੱਸੋ।
ਨਾ ਨਾ, ਕੋਈ
ਲੱਗੀ ਹੋਈ ਹੈ ਸਾਡੀ ਸਾਰੀ ਟੀਮ ਇੱਥੇ।
ਧੰਨਵਾਦ ਤੁਹਾਡਾ ਜਿਹੜਾ ਦਰਸ਼ਨ ਕਰਕੇ ਨਾਲੇ ਸਾਨੂੰ ਕਰਾ ਕੇ ਦਰਸ਼ਨ ਤੇ ਬਹੁਤ ਵਧੀਆ।
ਫਸਲਾਂ ਸਾਫ਼ ਕਰਕੇ ਵਧੀਆ ਗੱਲ ਹੈ ਜੀ। ਅਸੀਂ ਤਾਂ ਕੱਲ ਖੁੱਡੀਆਂ ਸਾਹਿਬ ਨਾਲ ਵੀ ਮੀਟਿੰਗ ਕਰਕੇ ਆਏ ਆ, ਉਹਨਾਂ ਨੂੰ ਖਾਦਾਂ ਦੀ ਸਮੱਸਿਆ ਤੋਂ ਵੀ ਜਾਣੂ ਕਰਾ ਕੇ ਆਏ ਵੀ ਜਿਹੜੀ ਇਹ ਡੋਡੀ ਆਈ ਹੈ ਨਾ, ਇਹ ਇਸ ਕਰਕੇ ਆਈ ਹੈ ਕਿ ਕਿਸਾਨਾਂ ਨੂੰ ਜਿਹੜੀ ਖਾਦਾਂ ਦੇ ਨਾਲ ਦਵਾਈਆਂ ਡੁਪਲੀਕੇਟ ਮਿਲ ਜਾਂਦੀਆਂ ਨਾ, ਉਹਨਾਂ ਦੇ ਕਰਕੇ ਇਹ ਦਿੱਕਤ ਆਈ ਹੈ ਵੀ ਇਹ ਕੰਪਨੀਆਂ ਪਿੱਛੋਂ ਭੇਜਦੀਆਂ, ਡੀਲਰਾਂ ਦਾ ਵੀ ਕੋਈ ਕਸੂਰ ਨਹੀਂ, ਡੀਲਰ ਵੀ ਵਿਚਾਰੇ ਮਜਬੂਰ ਆ, ਕਿਸਾਨ ਮਜਬੂਰ ਆ, ਵੀ ਇਹ ਪਿੱਛੋਂ ਕੰਪਨੀਆਂ ਨੂੰ ਹੀ ਬੰਦ ਕਰੋ ਤਾਂ ਕਿ ਉਹ ਇਦਾਂ ਦੀ
ਹੁਣ ਥੋੜਾ ਜਿਹਾ ਡਾਏ ਦੀ ਸਮੱਸਿਆ ਹੋ ਗਈ ਹੈ ਜੀ, ਉਹਦੀ
ਡੀਏਪੀ ਉਹ ਕਹਿੰਦੇ ਕਰ ਦਿਆਂਗੇ 2-4 ਦਿਨ ਚ ਹੀ ਵਾਧੂ ਹੋ ਜਾਏਗੀ।
ਧੰਨਵਾਦ ਤੁਹਾਡਾ ਇੰਨਾ।
ਬਾਪੂ ਜੀ, ਕਿਵੇਂ ਲੱਗਦਾ ਮੰਡੀ ਦੇ ਵਿੱਚ ਆਏ ਹੋ?
ਠੀਕ ਹੈ ਜੀ, ਠੀਕ ਹੈ, ਬਹੁਤ ਮੈਨੂੰ ਤਾਂ ਬਹੁਤ ਦਿਨ ਹੋ ਗਏ ਆਏ ਨੂੰ ਉਰੇ। ਹਾਂ।
ਕਿਸ ਤਰ੍ਹਾਂ ਦਾ ਫਸਲ ਚੱਕੀ ਜਾ ਰਹੀ ਹੈ?
ਵਧੀਆ ਜੀ, ਵਧੀਆ, ਹੱਥ ਨੂੰ ਜਾ ਰਿਹਾ ਜੀ।
ਕਿਸ ਤਰ੍ਹਾਂ ਦੀ ਕੋਈ ਕਮੀ ਪੇਸ਼ੀ, ਜਿਵੇਂ ਤਿਉਹਾਰ ਆ ਗਿਆ?
ਨਾ ਨਾ, ਕੋਈ ਕਮੀ ਨਾ, ਤੁਹਾਡੇ ਲਵੀ ਆ, ਹੁਣ ਅੱਜ ਆਈਏ, ਅੱਜ ਹੀ ਵਗ ਜਾਗੇ।
ਠੀਕ ਹੈ ਜੀ। ਇੱਕ ਮਿੰਟ ਪ੍ਰਧਾਨ ਜੀ।
ਲੱਗਿਆ ਹੋਇਆ। ਇੱਕ ਵਾਰੀ ਗੱਲ ਇਹ ਆ ਗਈ ਸੀ, ਤੁਸੀਂ 60 ਰੁਪਏ ਲੈ ਲਓ, ਪ੍ਰਾਈਸ ਇੰਡੈਕਸ ਨਾਲ ਵੀ ਮਹਿੰਗਾਈ ਹੋ ਜਾਏਗੀ ਤੁਹਾਡੀ, ਵੱਧ ਆ ਜਾਂਦੀ ਹੈ। ਇੱਕ ਅਫਸਰ ਬੋਲ ਪਿਆ ਵੀ ਇਹ ਕੱਲ੍ਹ ਨੂੰ ਐਮਐਸਪੀ ਨਾਲ ਵੀ ਤੁਹਾਨੂੰ ਰੇਟ ਦਾ ਆਉਣਾ ਪਊਗਾ ਦੁਬਾਰਾ। ਅਸੀਂ ਕਿਹਾ ਵੀ ਦੇਖ ਲਓ ਪਹਿਲਾਂ, ਅਸੀਂ ਟਾਈਟ ਬਟ ਆਣਾ।
ਮੰਡੇਰ ਸਾਹਿਬ ਨੂੰ, ਪ੍ਰਧਾਨ ਜੀ ਨੂੰ ਵੀ ਪੰਜਾਬ ਦਾ ਵਾਈਸ ਪ੍ਰਧਾਨ ਬਣਾ ਕੇ ਚੱਲੇ ਆ। ਤੁਹਾਡੇ ਮੰਡੀ ਦੇ ਪ੍ਰਧਾਨ ਤੇ ਹੈਗੇ ਹੈਗੇ ਆ, ਇਹਨਾਂ ਨੂੰ ਪੰਜਾਬ ਦਾ ਵੀ ਜਿਹੜਾ ਵਾਈਸ ਪ੍ਰਧਾਨ ਬਣਾਇਆ ਜੀ।
ਹੈ ਨਹੀਂ। ਮੰਡੀਆਂ ਦਾ ਦੌਰਾ ਕੀਤਾ, ਕੀ ਕਹਿਣਾ ਇਸ ਬਾਰੇ?
ਸਰ, ਅੱਜ ਅਸੀਂ ਇੱਥੇ ਧੂਰੀ ਮੰਡੀ ਦੇ ਵਿੱਚ ਆਏ ਆ ਤੇ ਸਭ ਤੋਂ ਪਹਿਲਾਂ ਅਸੀਂ ਇੱਥੇ ਅੱਜ ਸਾਡੇ ਮਾਨਯੋਗ ਫਾਈਨਾਂਸ ਮਿਨਿਸਟਰ ਜੀ ਹਰਪਾਲ ਚੀਮਾ ਜੀ ਆਏ ਹੋਏ ਸੀ, ਉਹਨਾਂ ਦੇ ਨਾਲ ਅਸੀਂ ਮੀਟਿੰਗ ਕੀਤੀ ਹੈ, ਜੋ ਸਾਡੀ OTS scheme ਦੇ ਸਬੰਧ 'ਚ ਪਿਛਲੇ ਮੀਟਿੰਗ 'ਚ ਸਰਕਾਰ ਨਾਲ ਫੈਸਲਾ ਹੋ ਗਿਆ ਸੀ। ਉਹਦੇ 'ਚ ਜੋ ਕੋਈ ਦਿੱਕਤਾਂ ਸੀ ਜਾਂ ਅਸੀਂ ਉਹਨਾਂ ਨੂੰ ਆਪਣੇ ਵਿਚਾਰ ਦੱਸਣੇ ਸੀ, ਉਹਦੇ ਲਈ ਮੀਟਿੰਗ ਕੀਤੀ ਹੈ। ਬਹੁਤ ਵਧੀਆ ਤਰੀਕੇ ਨਾਲ ਉਹਨਾਂ ਦੇ ਨਾਲ ਮੀਟਿੰਗ ਹੋਈ ਹੈ। ਮੇਰੇ ਨਾਲ ਸਾਡੇ ਪੰਜਾਬ ਦੇ ਜਨਰਲ ਸੈਕਟਰੀ ਰਜਿੰਦਰ ਅਰੋੜਾ ਜੀ, ਪ੍ਰਿਥੀਪਾਲ ਜੀ, ਮੰਡੇਰ ਸਾਹਿਬ ਜੋ ਪ੍ਰਧਾਨ ਨੇ ਇੱਥੋਂ ਧੂਰੀ ਮੰਡੀ ਦੇ, ਬਬਲੂ ਜੀ, ਸਾਰੇ ਆੜ੍ਹਤੀ ਸਾਡੇ ਨਾਲ ਹਾਜ਼ਰ ਸੀ।
ਅਸੀਂ ਮਾਨਯੋਗ ਮੰਤਰੀ ਜੀ ਦੇ ਧਿਆਨ 'ਚ ਲਿਆਂਦਾ ਕਿ OTS scheme ਦੇ ਨਾਲ ਜਿੱਥੇ ਆੜ੍ਹਤੀਆਂ ਨੂੰ ਫਾਇਦਾ ਹੋਏਗਾ, ਉੱਥੇ ਸਰਕਾਰ ਨੂੰ ਵੀ ਬਹੁਤ ਵੱਡਾ ਜਿਹੜਾ ਫਾਈਨੈਂਸ਼ੀਅਲੀ ਤੌਰ ਤੇ ਫਾਇਦਾ ਹੋਏਗਾ, ਕਿਉਂਕਿ ਉਹਦੇ ਨਾਲ ਜਿਹੜੇ ਆੜ੍ਹਤੀਆਂ ਦੇ ਵੱਲ ਪੈਂਡਿੰਗ ਡਿਊਜ਼ ਬਹੁਤ ਜ਼ਿਆਦਾ ਪਏ ਨੇ, ਆੜ੍ਹਤੀਆਂ ਨੂੰ ਰਾਹਤ ਮਿਲੇਗੀ ਤੇ ਸਰਕਾਰ ਨੂੰ ਵੀ ਉਹਦੇ ਲਈ ਕਲੈਕਸ਼ਨ ਜਿਹੜੀ ਹੈ ਮੰਡੀ ਬੋਰਡ ਦੇ ਰਾਹੀਂ ਕਾਫੀ ਹੋ ਜਾਏਗੀ। ਸੋ ਉਹਨਾਂ ਨੇ ਬੜੇ ਧਿਆਨ ਨਾਲ ਸਾਡੀ ਗੱਲ ਸੁਣੀ ਹੈ ਤੇ ਸਾਨੂੰ ਵਿਸ਼ਵਾਸ ਦਵਾਇਆ ਕਿ ਜਲਦੀ ਇਹ ਜਿਹੜਾ ਮਸਲਾ ਹੈ ਤੁਹਾਡਾ ਸੋਲਵ ਕਰ ਦਿੱਤਾ ਜਾਏਗਾ। ਉਸ ਤੋਂ ਬਾਅਦ ਅਸੀਂ ਇੱਥੇ ਆਏ ਹਾਂ ਤੇ ਅਸੀਂ ਸਾਡੇ ਮੰਡੇਰ ਸਾਹਿਬ, ਜੋ ਅੱਜ ਇਸ ਮੰਡੀ ਦੇ ਪ੍ਰਧਾਨ ਵੀ ਨੇ, ਇਹਨਾਂ ਨੂੰ ਪੰਜਾਬ ਦੇ ਵਾਈਸ ਪ੍ਰਧਾਨ ਵਜੋਂ ਵੀ ਜ਼ਿੰਮੇਵਾਰੀ ਸੌਂਪੀ ਹੈ, ਕਿਉਂਕਿ ਪੰਜਾਬ ਦੀ ਹਰ ਇੱਕ ਮੀਟਿੰਗ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ, ਆੜ੍ਹਤੀਆਂ ਦੀ ਮੰਗ ਹਰ ਜਗ੍ਹਾ ਰੱਖਦੇ ਨੇ, ਪ੍ਰੋਪਰ ਤਰੀਕੇ ਦੇ ਨਾਲ ਅਫਸਰਾਂ ਦੇ ਕੋਲ ਜਿਹੜੀ ਵੀ ਕੋਈ ਮੰਡੀ ਦੀ ਡਿਮਾਂਡ ਜਾਂ ਆੜ੍ਹਤੀਆਂ ਦੀ ਆ, ਉਹ ਲੈ ਕੇ ਉਹਨੂੰ ਹੱਲ ਕਰਵਾਉਂਦੇ ਨੇ। ਸੋ ਅੱਜ ਮੰਡੀ ਦੇ ਵਿੱਚ ਵੀ ਅਸੀਂ ਦੇਖਿਆ ਕਿ ਇੱਥੇ ਕਾਫੀ ਬਹੁਤ ਅੱਛੀ ਕੁਆਲਿਟੀ ਵੀ ਆ ਰਹੀ ਹੈ, ਪਰ ਨਾਲ ਨਾਲ ਜੋ ਬਰਸਾਤਾਂ ਦੇ ਵਿੱਚ ਜੀਰੀ ਆ ਗਈ, ਉਹਨੂੰ ਹਲਦੀ ਰੋਗ ਹੈ ਜਾਂ ਹੋਰ ਇਸ ਤਰ੍ਹਾਂ ਦੀਆਂ ਪ੍ਰੋਬਲਮ ਹੈਗੀਆਂ ਨੇ, ਉਹਦੇ ਲਈ ਵੀ ਸੈਂਟਰ ਦੀਆਂ ਟੀਮਾਂ ਜਿਹੜੀਆਂ ਵੱਖ-ਵੱਖ ਮੰਡੀਆਂ ਦੇ ਵਿੱਚ ਵਿਜ਼ਿਟ ਕਰ ਰਹੀਆਂ ਨੇ, ਉਹ ਵੀ ਅੱਜ ਦੁਪਹਿਰ ਬਾਅਦ ਇੱਥੇ ਟੀਮ ਵਿਜ਼ਿਟ ਕਰਨ ਆ ਰਹੀ ਹੈ। ਸਾਨੂੰ ਉਮੀਦ ਹੈ ਕਿ ਉਹ ਸੈਂਪਲ ਲੈ ਕੇ ਜਾ ਕੇ ਉਹ ਕੇਂਦਰ ਸਰਕਾਰ ਤੋਂ ਜਲਦੀ ਇਹਦੇ ਲਈ ਕੋਈ ਨਾ ਕੋਈ ਜਿਹੜੀ ਰਿਲੈਕਸੇਸ਼ਨ ਉਹ ਜਾਰੀ ਕਰਵਾਉਣਗੇ, ਤਾਂ ਕਿ ਪੰਜਾਬ ਦੇ ਮੰਡੀਆਂ ਦੇ ਵਿੱਚ ਪਈਆਂ ਇਹੋ ਜਿਹੀਆਂ ਜਿਹੜੀਆਂ ਢੇਰੀਆਂ ਨੇ, ਉਹਨਾਂ ਦੀ ਵਿਕਰੀ ਹੋ ਸਕੇ। ਕਿਸਾਨ ਵੀਰਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਅਸੀਂ ਖੁਦ ਕਿਸਾਨਾਂ ਦੇ ਮੁੰਡੇ ਹਾਂ, ਸਾਨੂੰ ਪਤਾ ਹੈ ਕਿ ਇਸ ਵਾਰੀ ਕਿਸਾਨ ਬੜੀ ਦੁਬਿਧਾ 'ਚ ਨੇ, ਬੜਾ ਨੁਕਸਾਨ ਹੋਇਆ ਹੈ ਬਰਸਾਤਾਂ ਕਰਕੇ, ਝਾੜ ਵੀ ਬੜੇ ਘੱਟ ਆ ਰਹੇ ਨੇ, ਕੁਆਲਿਟੀ ਵੀ ਖਰਾਬ ਹੋਈ ਹੈ। ਤੇ ਅਸੀਂ ਉਹਨਾਂ ਨੂੰ ਇੱਕੋ ਹੀ ਕਵਾਂਗੇ ਕਿ ਹੁਣ ਮੌਸਮ ਬਿਲਕੁਲ ਸਾਫ਼ ਚੱਲ ਰਿਹਾ, ਜਿਹੜੀ ਫਸਲ ਆਪਣੇ ਕੋਲ ਬਚੀ ਹੈ, ਖੜ੍ਹੀ ਹੈ ਖੇਤਾਂ 'ਚ, ਉਹਨੂੰ ਆਪਾਂ ਪੂਰੀ ਤਰ੍ਹਾਂ ਪਕਾ ਕੇ ਲੈ ਕੇ ਆਈਏ, ਤਾਂ ਕਿ ਮੰਡੀ 'ਚ ਆਪਾਂ ਨੂੰ ਕਿਸੇ ਕਿਸਮ ਦੀ ਕੋਈ ਹੈਰਾਨਗੀ ਨਾ ਹੋਵੇ। ਆਉਣ ਸਾਰ ਉਹਨਾਂ ਦੀ ਫਸਲ ਜਿਹੜੀ ਹੈ ਉਹ ਸਾਫ਼ ਹੋ ਕੇ ਵਿਕੀ ਜਾਵੇ। ਜਿਹੜੇ ਪੇਮੈਂਟ ਹੈ ਉਹ ਵੀ ਨਾਲ ਦੀ ਨਾਲ ਜਿਹੜੀ ਹੈ ਸਰਕਾਰ ਵੱਲੋਂ ਉਹਨਾਂ ਦੇ ਖਾਤਿਆਂ 'ਚ ਪਾਈ ਜਾ ਰਹੀ ਹੈ।
ਤਾਂ ਅੱਜ ਤੁਹਾਨੂੰ ਵਾਈਸ ਪੰਜਾਬ ਦਾ ਵਾਈਸ ਪ੍ਰਧਾਨ ਬਣਾਇਆ ਗਿਆ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਮੈਂ ਧੰਨਵਾਦੀ ਹਾਂ ਸਾਡੇ ਪੰਜਾਬ ਦੇ ਪ੍ਰਧਾਨ ਜਸਵਿੰਦਰ ਸਿੰਘ ਰਾਣਾ ਜੀ ਦਾ, ਜਿਹੜੀ ਇਹਨਾਂ ਨੇ ਜ਼ਿੰਮੇਵਾਰੀ ਸੌਂਪੀ ਹੈ। ਮੈਂ ਪੂਰੀ ਤਨਦੇਹੀ ਨਾਲ ਨਿਭਾਊਂਗਾ ਤੇ ਆੜ੍ਹਤੀਆਂ ਸੇਵਾ 'ਚ ਹਾਜ਼ਰ ਹਾਂ ਹਰ ਵੇਲੇ।
ਮੰਡੀ ਦੇ ਵਿੱਚ ਕਿਸ ਤਰ੍ਹਾਂ ਦਾ ਕੰਮ ਚੱਲ ਰਿਹਾ ਹੈ? ਸਰਕਾਰ ਵੱਲੋਂ ਮਤਲਬ ਕਿ ਖਰੀਦਦਾਰੀ ਵਧੀਆ ਤਰੀਕੇ ਨਾਲ ਕੀਤੀ ਜਾ ਰਹੀ, ਕੋਈ ਤਰ੍ਹਾਂ ਦੀ ਕੋਈ ਪਰੇਸ਼ਾਨੀ ਤਾਂ ਨਹੀਂ ਆ?
ਨਹੀਂ, ਖਰੀਦ ਬਹੁਤ ਵਧੀਆ ਚੱਲ ਰਹੀ ਹੈ ਜੀ, ਕੋਈ ਦਿੱਕਤ ਨਹੀਂ। ਥੋੜ੍ਹਾ ਕਾਲਾ ਦਾਣਾ ਤਾਂ ਹੈਗਾ, ਡੈਮੇਜ ਹੈਗਾ, ਉਸ ਲਈ ਅੱਜ ਟੀਮ ਆ ਰਹੀ ਹੈ 2:30 ਵਜੇ ਦੇ ਕਰੀਬ ਸੈਂਟਰ ਤੋਂ, ਉਹਨਾਂ ਨੂੰ ਦਿਖਾਵਾਂਗੇ, ਦੇਖਦੇ ਹਾਂ ਕੀ ਰਿਲੈਕਸੇਸ਼ਨ ਮਿਲਦੀ ਹੈ। ਹੁਣ ਤੱਕ 1,55,000 ਗੱਟਾ ਖਰੀਦ ਲਿਆ ਗਿਆ ਅਤੇ ਲਿਫਟਿੰਗ ਵੀ ਵਧੀਆ 50% ਹੋ ਗਈ, ਨਾਲ ਦੀ ਨਾਲ ਚੱਲ ਰਹੀ ਹੈ।